ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਕਈ ਵੀਰ ਜਿਹੜੇ ਦੂਰ ਦੇ ਹੁੰਦੇ ਆ, ਆਪਣਾ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲੈਣ, ਪੈਸੇ ਤੁਸੀਂ ਖਰਚਣੇ ਆ ਤੇ ਆਪਣੀਆਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਿਆ ਕਰੋ ਆਪਣੀ ਸਮਝ ਨਾਲ ਤੇ ਆਪਣੀ ਗਰੰਟੀ ਤੇ। ਇੱਕ ਗਾਂ ਜਿਹੜੀ ਅੰਦਰ ਬੱਝੀ ਆ, ਉਹ ਵੀ ਤੁਹਾਨੂੰ ਦਿਖਾਉਣੀ ਆ ਜੀ। ਇੱਕ ਗਾਂ ਵੀ ਆ।
ਹਾਂਜੀ,
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ, ਕਿਰਪਾ ਮਹਾਰਾਜ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ।
ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਉਹ ਅੱਗੇ ਮੈਂ ਸਾਡੇ ਕੋਈ ਵੀਰਾਂ ਜਿਹੜੇ ਵੀਡੀਓ ਨੇ ਪੂਰੇ ਫੋਨ ਕਰ ਦਿੰਦੇ ਤੇ ਮਾਲ ਤੇ ਤੁਹਾਨੂੰ ਜਿਹੜਾ ਛੱਪਣ ਲਿਆਉਣਾ ਸੁਥਰਾ ਭਾਅ ਜੋ ਇੱਥੇ ਹੀ ਇੱਥੇ ਮੰਗਾਈ ਜਾਂਦੇ ਫੋਨ ਕਰ ਕਰਕੇ।
ਤੇ
ਹੁਣ ਵੀ ਅਸੀਂ ਇਲੈਕਸ਼ਨ 'ਚ ਫੇਰ ਰੁੱਝ ਜਾਣਾ ਦਸ ਦਿਨ, ਆਪਾਂ ਫੇਰ ਐਤਕੀ ਇਲੈਕਸ਼ਨ ਲੜਨੀ ਹੈ।
ਠੀਕ ਆ।
ਆਹੋ, ਤੇ ਉਹ ਆਪਾਂ ਇੱਕ ਵੀਡੀਓ ਪਾਈ, ਚਲੋ ਸਾਰੇ ਤੈਨੂੰ ਯਾਦ ਕਰਨਗੇ।
ਸਰਪੰਚੀ ਚ ਖਲੋਤੇ ਜਗੇ ਯਾਰ ਕੀ ਫਿਰ?
ਆਹੋ, ਅੱਗੇ ਮਹਾਰਾਜ ਪਿੱਛੋਂ ਚਾਰ ਵਾਰ ਬਣੇ ਆਪਾਂ।
ਅੱਛਾ।
ਐਤਕੀ ਸਾਡੀ ਸਲਾਹ ਹੀ ਨਹੀਂ ਐਤਕੀ ਲੋਕ ਫੇਰ ਸਾਡੇ ਜਿਹੜੇ ਆ ਦੋ ਵੋਟਰ ਆਂਦੇ ਨਹੀਂ ਤੁਸੀਂ ਖਲੋ।
ਅੱਛਾ।
ਹਾਂ, ਜਦੋਂ ਕੰਮ ਕਰੀਏ ਲੋਕਾਂ ਦੇ ਆਪੇ ਫਿਰ ਤੁਹਾਨੂੰ ਪਤਾ
ਠੀਕ ਆ। ਤੇ ਕੰਮ ਮਤਲਬ ਹੁਣ ਵੋਟਾਂ ਦਾ ਵੀ ਜੋਰਾਂ ਸ਼ੋਰਾਂ ਚੱਲਣ ਦਿਆ ਕਿ ਫਿਰ ਰੌਣਕ ਸ਼ੌਣਕ ਵੀਰਾਂ ਭਰਾਵਾਂ ਦੀ, ਕੋਈ ਇੱਧਰੋਂ ਆ ਗਿਆ, ਕੋਈ ਉੱਧਰ ਨੂੰ ਚੱਲ ਗਿਆ।
ਪੂਰਾ ਪੂਰਾ ਗਿਆ। ਹਾਂ ਬਸ ਬਸ, ਹਾਂਜੀ, ਆਪਾਂ ਅੱਡੇ 'ਤੇ ਰਹਿੰਦੇ, ਆਪਾਂ ਪਿੰਡ ਹੀ ਕਰ ਰੱਖ ਰੱਖ ਲਈਦਾ ਪ੍ਰੋਗਰਾਮ, ਕਿਉਂਕਿ ਲੋਕਾਂ ਨੂੰ ਇੱਥੇ ਮੁਸ਼ਕਲ ਨਾ ਆਵੇ।
ਅੱਛਾ। ਠੀਕ ਆ।
ਉੱਥੇ ਆਪਣੀ ਜਗ੍ਹਾ ਹੈਗੀ ਆ, ਉੱਥੇ ਹੀ ਪੰਡਾਲ ਲਾ ਦਈਦਾ।
ਅੱਛਾ, ਚਲੋ ਇਸ ਤਰ੍ਹਾਂ ਹੀ ਆ ਕਿ ਰਲ ਮਿਲ ਕੇ ਫਿਰ।
ਹਾਂਜੀ ਹਾਂਜੀ ਹਾਂਜੀ
ਤੇ ਤਾਂ ਹੀ ਅੱਜ ਫਿਰ ਦੋ ਮੱਝਾਂ ਤੇ ਦੋ ਗਾਵਾਂ ਹਨਾ।
ਹਾਂਜੀ ਹਾਂਜੀ।
ਚਲੋ ਪਹਿਲਾਂ ਗਾਵਾਂ ਗਾਵਾਂ ਹੀ ਵਿਖਾ ਦਈਏ ਨਾ, ਤੇ ਮੱਝਾਂ ਵੀ ਅੱਜ ਹੌਲੇ ਭਾਅ 'ਚ ਬਿਲਕੁਲ ਹੀ।
ਭਾ ਮੱਝਾਂ ਹੈ ਤੇ ਚਲੌਲੇ ਭਾਅ ਦੀਆਂ ਨਹੀਂ ਹੈ ਵੀ ਚੰਗੀਆਂ ਦੁੱਧ ਵਾਲੀਆਂ। ਚਲੋ ਅੱਜ ਆਪਾਂ ਹੁਣ ਵੀ ਵਿਹਲੇ ਹੋਣ ਲੱਗੇ ਲੋ, ਜਿੱਦਾਂ ਮਰਜ਼ੀ ਆਪਾਂ ਹੌਲੇ ਭਾਅ ਕਰ ਦਾਂਗੇ ਅੱਜ।
ਇਹ ਆ ਵੀ ਅੱਜ ਇੱਕ ਵਾਰੀ ਵੇਲ ਵੇਲ ਕਰਨਾ ਕਿ ਫਿਰ ਧਿਆਨ ਉੱਧਰ ਦੇਣਾ ਵੋਟਾਂ ਵੱਲ।
ਹਾਂ ਹਾਂ, ਉੱਧਰ ਬਸ ਵਿਹਲੇ।
ਤੇ ਇੱਕ ਵਾਰੀ ਵੀਰ ਜੀ ਨੇ ਕਹਿੰਦੇ ਕਿ ਅੱਜ ਜਿਹੜੀਆਂ ਵੇਚ ਦੇਣੀਆਂ ਜਿਹੜੀਆਂ ਹੈਗੀਆਂ ਵਾ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਇਹ ਤੋਂ ਹੀ ਆਪਾਂ ਕਰਨੀ। ਕਿੰਨਵਾਂ ਸੂਆ ਜੇ ਇਹਦਾ?
ਹਾਂਜੀ, ਦੂਜਾ ਸੂਆ ਵੈੜ ਸੂਈ ਜੀ, ਆਪਾਂ ਕਲਾਨੌਰ ਏਰੀਏ ਤੋਂ ਲਈ ਆ, ਫਾਰਮ ਚੋਂ, ਛੋਟਾ ਜਿਹਾ ਫਾਰਮ ਹੀ ਹੁੰਦਾ।
ਅੱਛਾ।
ਤੇ ਆਹ ਸ਼ਹਿਰ ਜਰਸੀ ਆ ਅੱਜ, ਪਰ ਜਿਹੜਾ ਸਵੇਰੇ ਵੀਰ ਨੂੰ ਪਰਖਿਆ ਉਹ ਦਿਖਣ ਡਈ ਆ।
ਅੱਛਾ। ਹਾਂਜੀ ਹਾਂਜੀ।
ਤੇ ਅੱਜ ਨੂੰ ਚੌਥਾ ਦਿਨ ਸੂਈ ਨੂੰ ਹੋਇਆ ਜੀ, ਇਹਦੇ ਕੋਲ ਅਠਾਰਾਂ ਲੀਟਰ ਬੋਲਾ ਹੋਊਗਾ।
ਤੇ
ਉਹਨਾਂ ਕਿਹਾ ਵੀ ਅਸੀਂ ਤੇਈ ਚੌਵੀ ਕੋਲ ਦੁੱਧ ਚੋਇਆ ਪਿਛਲੇ ਸੂਏ, ਪਰ ਅਸੀਂ ਕਹਿੰਦੇ ਹਾਂ ਵੀ ਮੌਸਮ ਬੜਾ ਭੈੜਾ ਕਿ ਵੀਹ ਦੇਈ ਜਾਊ, ਪਰ ਵਾਕਿਆ ਜਿੱਦਾਂ ਮੌਸਮ ਧੁੱਪਾਂ ਲੱਗਣ ਡੀਆਂ, ਪੱਠਾ ਸਾਡਾ ਵੀ ਨਹੀਂ ਆਇਆ ਕੋਈ, ਤੂੜੀ ਖਾਣ ਡਈ ਆ ਨਾ ਕੋਈ ਵੰਡ, ਤੇ ਅਠਾਰਾਂ ਕਿੱਲੋਂ ਦੇ ਭੱਜ ਕੇ ਗਈ ਹੈ ਤੇ ਵਾਕਿਆ ਹੀ ਦੁੱਧ ਵੀ ਚੌਵੀ ਪੰਜੀ ਕਿੱਲੋ ਚਵਾ ਸਕਦੀ ਹੈ।
ਅੱਛਾ। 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 ਅੱਛਾ।
ਆ ਫਿਰ ਥਣ ਬੜਾ ਵਾ ਲੱਗਾ ਹਿਸਾਬ ਨਾਲ ਵੀ ਦੋਵੇਂ ਬੰਨੇ ਬਹਿ ਕੇ ਚੋਲੋ, ਭਾਵੇਂ ਇੱਕ ਬੰਨੇ ਬਹਿ ਕੇ ਚੋਲੋ, ਬੱਚਾ ਚੋਲੇ, ਜਨਾਨੀ ਚੋਲੇ, ਢਾਈਆਂ ਤਿੰਨਾਂ ਮਿੰਟਾਂ 'ਚ ਚਵਾਈ ਹੋ ਜੂਗੀ ਜੀ।
ਖੋਲੋ ਹਾਂ ਫਿਰ ਤੋਰ ਦਈਏ।
ਚੌਂ ਦਿਨਾਂ ਦੀ ਸੂਈ ਜੇ, ਕੋਈ ਲੱਪਾ ਨਹੀਂ, ਸੁੱਕ ਗਈ ਕੱਟ ਕੁੜੀ ਖਾ
ਬਾਕੀ ਥਣ ਬੜਾ ਕਮਾਲ ਦਾ ਵਾ, ਕੱਦ ਕਾਠ ਦੀ ਵੀ ਚੰਗੀ ਆ। ਜਰਸੀ ਆਰ ਸ਼ਹਿਰ ਕ੍ਰੋਸ 'ਚ ਆ ਜਿਹੜੀ। ਬਾਕੀ ਥੱਲਿਆਂ ਵੀ ਚੰਗੀ ਬਣੀ ਆ।
ਬਾਕੀ ਤੋਰਾ ਵੇਖ ਲਾ।
ਚਲੋ ਲੈ ਜਾਓ। ਆਹ ਦੇਖ ਸਕਦੇ ਜੀ ਥਣ ਇਹਦੇ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀ ਜਿਹੜੇ ਸਾਡਾ ਬਾਜ਼ਾਰ ਦੇ ਹਣਾ ਤੀਹ ਤੀਹ ਪੈਂਤੀ ਪੈਂਤੀ ਵਾਲੀਆਂ ਸੱਠ ਸੱਠ ਹਜ਼ਾਰ ਦੀਆਂ ਵਿਕੀ ਜਾਂਦੀਆਂ, ਤੇ ਆਪਣਾ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ
ਵੈੜ ਤੇ ਹੈਗੀ ਸੱਤਰ ਪਝੱਤਰ ਹਜ਼ਾਰ ਦੀ, ਬਾਕੀ ਦੇ ਦਾਂਗੇ ਆਪਾਂ ਜਾਇਜ਼ ਸੱਠ ਹਜ਼ਾਰ ਦੇ ਦਾਂਗੇ।
ਹਾਂਜੀ। ਸੱਠ ਹਜ਼ਾਰ ਦੀ ਦੇ ਦੋਗੇ, ਬਾਕੀ ਕਰ ਦੋਗੇ ਵਿੱਚ ਮਾਨ ਹੋਰ?
ਤੁਸੀਂ ਕਰ ਲਓ ਜਿਹੜਾ ਕਰਨਾ ਸੀਗਾ ਨਾਲ, ਚਲੋ ਦੇ ਦਾਂਗੇ ਸਹੀ ਹੈ।
ਦੋ ਹਜ਼ਾਰ ਛੱਡ ਦਈਏ ਫਿਰ ਅਠਵੰਜਾ ਦੀ ਦੇ ਦਈਏ। ਅੱਛਾ, ਦੋ ਹਜ਼ਾਰ ਵਿੱਚੋਂ ਛੱਡ ਦੋਗੇ ਸੱਠ ਚੋਂ।
ਬਾਕੀ ਇਹ ਜਿਹੜਾ ਵੀ ਖੜੂਗਾ ਕਰੂਗਾ ਯਾਦ ਹੀ, ਸੈਂਪਲ ਵੱਲੋਂ ਵੀ, ਗਰਮੀ ਮਨਾਉਣ ਵੱਲੋਂ ਵੀ, ਦੁੱਧ ਵੱਲੋਂ ਵੀ।
ਬਾਕੀ ਇਹ ਆ ਵੀ ਫੋਨ ਲਾਵੇ ਕੋਈ ਇੱਕ ਵਾਰੀ।
ਹਾਂ, ਫਿਰ ਇਹ ਵੀ ਸੂ ਕੇ ਗਾਵਾਂ ਕਈਆਂ ਕਈਆਂ ਪੱਠੇ ਨਹੀਂ ਖਾਂਦੀਆਂ, ਵੇਖ ਲਓ ਨਿਰੀ ਤੂੜੀ ਖਾਈ ਜਾਂਦੀ ਹੈ।
ਹਾਂਜੀ ਠੀਕ ਹੈ ਜੀ, ਫੋਨ ਇੱਕ ਵਾਰੀ ਕੋਈ ਲਾਵੇ, ਮਾਨ ਤਾਨ ਮੌਕੇ ਤੇ ਹੋਰ ਹੋ ਜਾਊਗਾ।
ਹਾਂ ਹਾਂਜੀ ਹਾਂਜੀ।
ਹੁਣ ਇੱਕ ਮੱਝ ਤੁਹਾਨੂੰ ਹੁਣ ਆਹ ਦਿਖਾਉਣੀ ਆ, ਨੀਲੀ ਦਾ ਪੱਖ ਰੱਖਦੀ ਆ ਜਿਹੜਾ।
ਨੀਲੀ ਰਾਵੀ ਦੀ ਸਾਰੀ ਹੈ ਕਿ ਮੱਗੀ ਮੱਛਾ ਪੈਰ ਅੱਖਾਂ।
ਦੱਸੀਏ ਫਿਰ ਇਹਦੇ ਬਾਰੇ।
ਹਾਂਜੀ, ਇਹ ਵੀ ਵੀਰ ਜੀ ਇਹ ਸੂਈ ਤੇ ਤੀਜਾ ਸੂਆ।
ਤੀਸਰਾ ਸੂਆ, ਠੀਕ ਹੈ
ਹਾਂਜੀ, ਤੇ ਸੂਈ ਨੂੰ ਇਹਨੂੰ ਵੀ ਛੇ ਸੱਤ ਦਿਨ ਹੀ ਹੋਏ ਜੇ। ਇੱਥੇ ਬੱਚਾ ਦਾ ਉਹ ਵਿਖਾ ਦਿਓ ਮਾੜਾ,
ਠੀਕ ਹੈ ਜੀ।
ਆਹ ਬੱਚਾ ਜੀ
ਆਹ ਬੱਚਾ ਜੀ ਇਹਦਾ, ਮਗਰ ਕੀ ਕੱਟਾ ਜੇ?
ਕੱਟਾ ਕੱਟਾ ਜੀ।
ਕੱਟਾ ਜੇ ਇਹਦੇ ਮਗਰ। ਤੇ
ਬਾਕੀ ਬੰਦ ਹੀ ਵੇਖ ਲਓ ਵਲੈਤਣਾ ਗਾਵਾਂ ਵਾਂਗੂ ਇਸ ਲਈ।
ਦੁੱਧ ਕਿੰਨਾ ਤਿਆਰ ਇਹਦੇ ਕੋਲ?
ਇਹ ਵੀ ਜੀ ਚੌਥਾ ਪੰਜਵਾਂ ਦਿਨ ਹੋਇਆ, ਬੋਲਾ ਅੱਠ ਕਿੱਲੋ ਤਿਆਰ ਹੋਊਗਾ।
ਅੱਠ ਕਿੱਲੋ ਹੈਗਾ ਪੱਕਾ?
ਬਾਕੀ ਆਹ ਬਾਕੀ ਆਪਣੇ ਤੋਕੜ ਮੈਂ ਵੀ ਅਸੀਂ ਵੇਚੀ ਸੀ, ਤੇ ਉਦੋਂ ਵੀ ਥੱਲੇ ਨੌ ਕਿੱਲੋ ਦੁੱਧ ਸੀ ਤੇ ਪੰਜਾਂ ਮਹੀਨੇ ਦੀ ਗੱਭਣ ਸੀ।
ਅੱਛਾ ਅੱਛਾ
ਤੇ ਉਹ ਸਟਾਰਟਿੰਗ ਤੇ ਵੈਸੇ ਮਤਲਬ ਜਦੋਂ ਹਰ ਕੋਈ ਤੋਕੜ ਆਈ, ਤੋਕੜ ਹੀ ਵੇਚਤੀ, ਪਰ ਜਿਹੜੇ ਬੰਦਿਆਂ ਕੋਲ ਸੱਜਰ ਸੀ ਉਹ ਕਹਿੰਦੇ ਚੌਦਾਂ ਕਿੱਲੋ ਚੋਇਆ ਸੀ।
ਅੱਛਾ
ਤੇ ਵਾਕਿਆ ਜਿੱਦਾਂ ਨੇ ਅੱਠ ਨੌ ਕਿੱਲੋ ਬੋਲਾ ਕੱਢਿਆ ਸਟਾਰਟਿੰਗ ਤੇ, ਇਹਦੇ ਪੋਲੀ ਧਾਰ ਵਰਗੀ, ਤੇ ਮੌਸਮ ਅੱਗੋਂ ਚੰਗਾ ਆ ਜਾਣਾ ਵਾ, ਤੇ ਯਾਰ ਤੇਰਾਂ ਚੌਦਾਂ ਕਿੱਲੋ ਤੇ ਕਹਿੰਦੇ ਦੁੱਧ ਕੰਨੋਂ ਬੜੀ ਫਿਰੂਗੀ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਇਹਦਾ ਧਾਰਾਂ ਘੱਟ ਜੀ ਥਣ ਚੱਕ ਚ?
ਹਾਂਜੀ, ਹੱਚ ਵੀ ਦੱਸਣਾ ਸੀ, ਸ਼ੁਰੂ ਤੋਂ ਹੀ ਇਹਦੇ ਨਾ ਅਗਲਾ ਪਰਲਾ ਥਣ ਆ ਜਿਹੜਾ, ਉਹ 'ਚ ਪੰਜ ਛੇ ਧਾਰਾਂ ਘੱਟ ਆ, ਮੰਨ ਲਓ ਅੱਧਾ ਥਣ ਆ ਉਹ।
ਹਾਂਜੀ, ਅੱਧਾ ਆ।
ਬਾਕੀ ਕੋਈ ਜੇ ਭੂਰ ਨਹੀਂ, ਛੱਟਾ ਨਹੀਂ, ਕੋਈ ਪ੍ਰੋਬਲਮ ਨਹੀਂ ਆ।
ਅੱਛਾ।
ਇਹ ਵੀ ਹੁੰਦਾ ਵੀ ਹੁਣ ਹੋਇਆ ਜਾਂ ਦੂਜਿਆਂ ਨੂੰ ਹੋਊਗਾ। ਸ਼ੁਰੂ ਤੋਂ ਹੀ ਤੁਹਾਨੂੰ ਪਤਾ ਕਈ ਕਈਆਂ ਦਾ ਜਮਾਂਦਰੂ ਤਿੰਨ ਤਿੰਨ ਮਹੀਆਂ ਹੁੰਦੀਆਂ, ਕਈ ਜਮਾਂਦਰੂ ਸਾਢੇ ਤਿੰਨ ਤਿੰਨ ਕਿੱਲੋ ਸਾਢੇ ਤਿੰਨ ਵਾਲੀ ਆ, ਕਰਮਾ ਹੈ ਉਹਦਾ ਕਰਮ ਵਾਲੀ ਮਹੀਂ ਦੱਸਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਆਹ ਲੇਵਾ ਹਾਈ ਸਾਰੀ ਮਹੀਂ ਨੂੰ ਆਹ ਲੇਵਾ ਨਹੀਂ ਲੱਗਾ ਹੁੰਦਾ।
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ
ਤੇ ਫਿਰ ਰਾਜੀ ਵੇਖੋ ਕਿੰਨੀ ਆ, ਪੂਰੀ ਪਲੀ ਆ, ਖਾ ਪੀ ਕੇ ਹੋਈ। ਆਹੋ,
ਤੋਰ ਦਿਓ ਇੱਕ ਵਾਰੀ।
ਬਾਕੀ ਮੱਧਰੀ ਕੋਟੀ ਦੀ ਮੱਝ ਆ ਜਿਹੜੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ। ਜੰਮੀ ਪਲੀ ਆ ਪੂਰੀ ਤੇ ਥੱਲਿਆਂ ਵੀ ਚੰਗੀ ਬਣੀ ਆ। ਬਾਕੀ ਜਿਹੜਾ ਹੁਣ ਮੌਕੇ ਤੇ ਉਹ ਤੁਸੀਂ ਆਪਣਾ ਚਵਾਈ ਕਰਕੇ ਖੜਨਾ ਵਾ ਤੇ ਗਾਂ ਦਾ ਤੁਸੀਂ ਆਪਣਾ ਅੰਦਾਜ਼ਾ ਲਾਉਣਾ ਵਾ। ਇੱਕ ਥਣ ਜਿਹੜਾ ਇਹਦਾ ਅੱਧਾ ਵਾ ਅਗਲਾ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤਾਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਾਕੀ ਚਮੜੀ ਵੇਖੋ ਵੀਰ ਜੀ, ਪਤਾ ਸ਼ੀਸ਼ੇ ਵਰਗੀ ਚਮੜੀ ਹੈ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਜਿੱਦਾਂ ਇਹਦਾ ਵਜਨ ਵਾਲੀ ਪਲੀ ਮੈਂ ਆ ਹਿਸਾਬ ਨਾਲ ਸੂਆ ਖਾਲੀ ਕਰਕੇ ਵੀ ਇਹਨੂੰ ਚਾਲੀ ਹਜ਼ਾਰ ਦੀ ਵੇਚ ਲਈਦਾ।
ਹਾਂਜੀ।
ਹਾਂ, ਤੇ ਥਣ ਲੇਵੇ ਦੇ ਹਿਸਾਬ ਨਾਲ ਜਿੱਦਾਂ ਨੀਲੀ ਚ ਆਉਂਦੀ ਆ, ਸ਼ਕੀਨੀਆਂ ਸ਼ਕਾਨੀਆਂ ਬੜੀਆਂ, ਭਾਵੇਂ ਨੱਬੇ ਪਚਾਨਵੇਂ ਕਰ ਛੱਡੀਏ।
ਹਾਂਜੀ। ਹਾਂਜੀ।
ਬਾਕੀ ਤਾਂ ਧਾਰਾਂ ਘਟਦਾ ਕਰਕੇ ਗਿਣ ਲਓ ਜਾਂ ਸਾਨੂੰ ਛੇਤੀ ਮਾਲ ਵੇਚਣ ਦਾ ਗਿਣ ਲਓ।
ਹਾਂਜੀ।
ਆਹੋ, ਇਹ ਆਪਾਂ ਦੇ ਦਾਂਗੇ ਵੀਰ ਜੀ ਬਵੰਜਾ ਹਜ਼ਾਰ ਦੀ, ਬਵੰਜਾ ਹਜ਼ਾਰ ਦੀ।
ਕਿੰਨੇ ਦੀ?
ਹਾਂ, ਚਾਲੀ ਹਜ਼ਾਰ ਦੀ ਤੇ ਫੰਡਰ ਹੀ ਆ।
ਬਵੰਜਾ ਹਜ਼ਾਰ ਦੀ। ਬਾਕੀ ਠੀਕ ਆ, ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤ।
ਹਾਂ, ਤੇ ਅੱਠ ਕਿੱਲੋ ਬੋਲਾ ਇਹ ਥੱਲੇ ਇਹਦੇ ਪੱਕਾ।
ਅੱਠ ਕਿਲੋ। ਅੱਛਾ, ਤਿਆਰ ਜਿਹੜਾ।
ਹਾਂਜੀ, ਹਾਂ
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਇਹਦੇ ਮਗਰ ਕੱਟੀ ਜੇ?
ਹਾਂ, ਇਹ ਵਾਰ ਕੱਟੀ ਜੀ, ਤਾਂ ਇਹ ਸੂਈ ਹੈ ਜੀ।
ਤੇ ਇਹਦੇ ਕੋਲ ਕਿੰਨਾ ਤਿਆਰ ਜੇ ਦੁੱਧ?
ਇਹਦੇ ਕੋਲ ਵੀ ਜੀ ਅੱਠ ਕਿੱਲੋ ਹੋਊਗਾ ਬੋਲਾ।
ਤਿਆਰ ਆ।
ਹਾਂਜੀ, ਇਹਨੂੰ ਅੱਜ ਛੇਵਾਂ ਦਿਨ ਹੋਇਆ ਸੂਈ ਨੂੰ।
ਠੀਕ ਹੈ, ਚਲੋ ਕੋਈ ਇੱਕ ਦੋ ਚਾਰ ਦਿਨ ਉੱਪਰ ਥੱਲੇ ਵੀ ਹੋ ਸਕਦੇ ਆ।
ਹਾਂਜੀ, ਇਹ ਸੂਈ ਆਪਣੇ ਕੋਲ ਨਾ, ਇਹ ਆਪਣੇ ਕੋਲ ਸੂਈਆਂ ਦੋਵੇਂ ਮਹੀਆਂ, ਦੋਵੇਂ ਮਹੀਆਂ ਆਪਣੇ ਕੋਲ ਸੂਈਆਂ।
ਅੱਛਾ ਅੱਛਾ, ਤੁਹਾਡੇ ਕੋਲ ਆ ਸੂਈਆਂ। ਠੀਕ ਹੈ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੁੱਧ ਵੀਰ ਜੀ ਜਿੱਦਾਂ ਬਰੀਕ ਚਮੜੀ ਚੁਮੜੀ ਦੀ ਆ, ਦਸ ਕਿੱਲੋ ਤਾਂ ਆਰਾਮ ਨਾਲ ਕੱਢੀ ਜਾਊ ਨਾ, ਜੇ ਕੋਈ ਸੇਵਾ ਕਰੇ ਤਾਂ ਵਾਧੂ ਕਰ ਸਕਦਾ।
ਤੋਰ ਦਈਏ ਫਿਰ ਇਹਨਾਂ ਵੀ।
ਵੇਖੋ ਕਿੰਨੀ ਵੇਖੋ ਕਿੰਨੀਆਂ
ਡਰਦੀ ਆ ਥੋੜਾ, ਚਲੋ ਕੋਈ ਨਹੀਂ, ਤੋਰ ਦੋ ਖੋਲ ਕੇ।
ਆਹ ਵੇਖੋ, ਆਹ ਚੀਜ਼ ਵੇਖੋ, ਵੇਖੋ, ਆਹ ਚੀਜ਼ ਵੇਖੋ।
ਠੀਕ ਹੈ। ਬਾਕੀ ਥੱਲੇ ਇਹ ਵੀ ਚਲੋ ਜਿੰਨੀ ਵੀ ਆ ਸਫਾਈ ਚ ਆ। ਇਹਦੇ ਥਣ ਤੁਹਾਨੂੰ ਓਕੇ ਪੂਰੇ?
ਬਿਲਕੁਲ ਇਹਦਾ ਕੋਈ ਵੀ ਜੀ ਧੂੜ ਝਾੜ ਨਹੀਂ, ਘੱਟ ਕੋਈ ਗੱਲ ਨਹੀਂ। ਜਿਹੜੀ ਹੈਗੀ ਵੀ ਆਪਾਂ ਪਹਿਲਾਂ ਦੱਸਤੀ ਆ, ਕਿਉਂਕਿ ਆਪਣੇ ਸੱਜਣ ਨੂੰ ਆਉਂਦਾ ਮਾਲ ਮੰਗਾਉਣਾ ਹੁੰਦਾ ਫਿਰ ਬੁਰੇ ਲੱਗੀਦਾ।
ਠੀਕ ਹੈ। ਠੀਕ ਆ। ਕੱਦ ਦੋਵਾਂ ਮੱਝਾਂ ਦੇ ਜਿਹੜੇ ਨਾਰਮਲ ਜੇ ਆ। ਲੈ ਜਾਓ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਤੇ ਇਹਦਾ ਫਿਰ ਮੁੱਲ
ਮੁੱਲ ਤੇ ਵੀ ਜੀ ਇਹਦਾ ਵੀ ਜਾਇਜ਼ ਹੀ ਆ, ਭਾਵੇਂ ਸੱਠ ਕਰੀਏ ਪੈਂਹਠ ਕਰੀਏ, ਇਹ ਵੀ ਦੇ ਦਾਂਗੇ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ ਦੀ।
ਹਾਂਜੀ।
ਜੋੜਾ ਹੀ ਦੇ ਦਈਏ ਕਿਸੇ ਹਿਸਾਬ ਤਰੀਕੇ ਨਾਲ।
ਆਹ ਭਾਅ ਦਾ ਤੋਕੜਾਂ ਦਾ ਭਾਅ ਆ।
ਹਾਂਜੀ, ਜੋੜਾ ਕਿੰਨੇ ਦਾ ਦੇ ਦਈਏ?
ਹਾਂ, ਜੋੜਾ ਲੱਖ ਦਾ ਦੇ ਦਾਂਗੇ।
ਅੱਛਾ, ਲੱਖ ਦਾ ਜੋੜਾ ਦੇ ਦੋਗੇ ਪੰਜਾਹ ਪੰਜਾਹ ਦੇ ਹਿਸਾਬ ਨਾਲ।
ਹਾਂਜੀ।
ਠੀਕ ਹੈ ਜੀ, ਲੱਖ ਦਾ ਹੀ ਜੋੜਾ ਜਿਹੜਾ ਕਹਿੰਦੇ ਕਿ ਦੇ ਦਿਆਂਗੇ। ਤੇ ਹੁਣ ਗਾਂ ਇੱਕ ਹੋਰ ਰਹਿ ਗਈ ਆ, ਇਹ ਵੀ ਤੁਹਾਨੂੰ ਵਿਖਾ ਦਈਏ, ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀ ਜੀ ਵਿਆਹ ਸੂਆ ਦੇ ਦੂਜਾ ਹੀ ਸੂਈ ਹੈ ਇਹ ਆਪਣੀ ਸਿਸਟਰ ਕੋਲ ਸੀ ਤੇ ਉਹਨਾਂ ਵੀ ਚਲ ਗਿਆ ਆਪਣੇ ਆਵਾਜ਼ ਦਾ ਬਾਹਰ ਇੰਗਲੈਂਡ ਤੋਂ ਉਹ ਸਾਂਭਦਾ ਹੁੰਦਾ, ਭਾਈਏ ਦੁਕਾਨਾਂ ਪਾਈਆਂ ਪਿੰਡੀ ਸੀਮੈਂਟ ਸਰੀਏ ਦੀਆਂ, ਉਹ ਉਹਨਾਂ ਕੋਲ ਪੱਠੇ ਵੀ ਜਿਹੜੀ ਤੂੜੀ ਪਾ ਸਕਦੀ ਜਿਹੜੀ ਇੱਕ ਇਹ ਸੂਪੀ ਆ ਪੰਜੀ ਤੀਹ ਦਿਨ ਘੱਟ ਮਹੀਨਾ ਘਰ ਸੂਪੀ ਸੀ।
ਹਾਂਜੀ। ਅੱਛਾ। ਅੱਛਾ। ਅੱਛਾ, ਮਹੀਨਾ ਘੱਟ ਸੂਪੀ,
ਜਦੋਂ ਹਰ ਕੋ ਆਈ ਅਸੀਂ ਤਾਂ ਐਵੇਂ ਆਖਿਆ ਵੀ ਗਲਾਸਾਂ 'ਚ ਆਉਂਦੇ ਰਹੇ ਹਾਂ, ਪਰ ਪਿਛਲਾ ਸੂਆ ਉਹਨਾਂ ਪੀਤਾ, ਸਾਨੂੰ ਇਹ ਪਤਾ ਵੀ ਦੁੱਧ ਅਠਾਰਾਂ ਉੱਨੀ ਕਿੱਲੋ ਵੀਹ ਕਿੱਲੋ ਉੱਥੇ ਪਾਉਂਦੀ ਰਹੀ ਆ ਤੇ ਮਹੀਨੇ ਦੇ ਦਿਨ ਪੂਰੇ ਦੁੱਧ ਨੇ ਆ ਹੀ ਜਾਣਾ।
ਬੱਚਾ ਸੁੱਟਦਾ ਸੀ ਕਿੰਨੇ ਕੁ ਸਾਲ ਦਾ? ਅੱਛਾ।
ਹੁਣ ਕਰਮਾਂ ਵਾਲੀ ਰੋਜ਼ ਦਾ ਕਿੱਲੋ ਫਰਕ ਪਾਉਂਦੀ, ਰੋਜ਼ ਦਾ ਕਿੱਲੋ ਦਾ ਫਰਕ ਪਾਉਂਦੀ ਆ।
ਠੀਕ ਹੈ। ਅੱਛਾ,
ਹੁਣ ਸੱਤ ਕਿੱਲੋ ਦੁੱਧ ਤੇ ਮੈਂ ਚੱਲ ਗਈ ਆ।
ਸੱਤ ਕੁ ਕਿੱਲੋ ਹੈਗਾ ਹੁਣ।
ਹਾਂ ਹੈਗਾ। ਤੇ ਬਾਕੀ ਤੁਹਾਨੂੰ ਪਤਾ ਗਾਂ ਇਹਦਾ ਮੌਸਮ ਆ ਤੇ ਠੰਡੀ ਸੀ ਆ, ਬੜੀ ਜਿੱਦਾਂ ਮਰਜ਼ੀ ਚੋ।
ਹਾਂਜੀ।
ਬਾਕੀ ਧਾਰਾਂ ਧੂਰਾਂ ਨੂੰ ਵੇਖੋ, ਕੋਈ ਕਮੀ ਬੇਸ਼ੀ ਨਹੀਂ।
ਠੀਕ ਹੈ ਜੀ।
ਹਾਂ
ਇਹ ਮਹੀਨਾ ਕੁ ਜਿਹੜਾ ਕਹਿੰਦੇ ਕਿ ਘੱਟ ਸੂਈ ਆ ਜਿਹੜਾ, ਉਸ ਹਿਸਾਬ ਨਾਲ ਤੁਸੀਂ ਆਪਣਾ ਵੇਖਣਾ ਵਾ ਅੰਦਾਜ਼ੇ ਨਾਲ।
ਹਾਂ
ਚਲੋ ਤੋਰ ਦਿਓ ਫਿਰ ਇਹਨੂੰ ਵੀ ਇੱਕ ਵਾਰੀ। ਥਣ ਥੁਣ ਓਕੇ ਉਸ ਤਰ੍ਹਾਂ ਇਹਦੇ?
ਬਿਲਕੁਲ ਵੀ ਥਾਂ ਦੀ ਕੋਈ ਗਲਤੀ ਹੋਊ ਧੂੜ ਦੀ ਛੱਟੇ ਦੀ
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ। ਚਲੋ ਲੈ ਜਾ ਫਿਰ। ਬਾਕੀ ਬੇਨਤੀ ਇਹੀ ਆ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਤੇ ਥੋੜ੍ਹੇ ਦੁੱਧ ਵਾਲੀ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਇਹ ਬਾਰ-ਬਾਰ ਹਰ ਕਿਸੇ ਵੀਡੀਓ 'ਚ ਸਾਡੀ ਬੇਨਤੀ ਹੁੰਦੀ।
ਤੇ ਚੋਲਾਂਗੇ ਮੈਂ ਠੰਡਾ ਹੀ
ਖਾਣ ਪੀਣ ਦੀ ਥੋੜ੍ਹੀ ਜਿਹੀ ਜ਼ਿਆਦਾ ਸ਼ੌਕੀਨ ਹੈ।
ਕਿੰਨੀ ਆ ਸਾਰਾ ਫਿਰ ਤੂੜੀ ਖਾਈ ਜਾਂਦੀ ਹੈ, ਇੰਨੀ ਭੁੱਖ ਵੇਖੀ ਇਹਨੇ ਹਿਸਾਬ ਨਾਲ।
ਹਾਂਜੀ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵਿੱਚ ਜਿਹਦੀ ਵੈੜ ਆ, ਉਹਨਾਂ ਨੇ ਲਈ ਪਚਵੰਜਾ ਹਜ਼ਾਰ ਦੀ ਪਿਛਲੀ ਮੈਂ ਹੀ ਲਿਆ ਕੇ ਦਿੱਤੀ।
ਹਾਂਜੀ।
ਤੇ ਹੁਣ ਖਰਾਬ ਕਿਸ਼ਤ ਆ ਗਈ ਆ, ਉਹਨੇ ਆਂਦੇ ਚਲੋ ਕੋਈ ਸੇਵਾ ਵਾਲਾ ਕੋਈ ਲੈ ਜਾਊਗਾ ਤੇ ਚਲੋ ਅਸੀਂ ਹਿਸਾਬ ਨਾਲ ਵੇਚ ਛੱਡਿਓ।
ਹਾਂਜੀ।
ਆ ਹੁਣ ਤੋਂ ਜ਼ਿਆਦਾ ਆਂਦੇ ਸੀ ਵੀ ਰੁਪਈਆ ਵੀਹ ਪੰਜੀ ਹਜ਼ਾਰ, ਤੇ ਮੈਂ ਬਾਰਾਂ ਹਜ਼ਾਰ ਦੀ ਤੁਹਾਡੀ ਵੇਚ ਵੇਚ ਛੱਡਾਂਗੇ, ਚਲੋ ਅਗਲੇ ਨੇ ਸਾਂਭਣੀ ਹੈ ਜਾ ਕੇ।
ਹਾਂਜੀ। ਅੱਛਾ। ਹਾਂਜੀ ਹਾਂਜੀ।
ਹਾਂ ਤੇ ਬਾਕੀ ਛੇ ਕਿੱਲੋ ਵਾਲਾ ਡੰਗਰ ਬਾਰਾਂ ਹਜ਼ਾਰ ਦਾ ਮਹਿੰਗਾ ਤੇ ਨਹੀਂ, ਨਾਲੇ ਇਹ ਕਿਹੜੀ ਵੀ ਤੋਕੜਿਆ ਹੈ ਸੱਜਰ ਆ, ਦਸ ਦਿਨ ਹੋ ਗਏ, ਵੀਹਾਂ ਦਿਨਾਂ ਨੂੰ ਦਿਨ ਪੂਰੇ ਹੋਏ ਨੇ, ਉਦੋਂ ਪੱਠੇ ਹੋ ਜਾਣੇ ਆ।
ਠੀਕ ਆ। ਠੀਕ ਆ।
ਜਿੱਦਾਂ ਕਿ ਇਹ ਵੀ ਸਾਡੇ ਕੋਲ ਦਿਹਾੜੀ ਜਾ ਕੇ ਨੇ ਉਪਰਾ ਕੀਤਾ ਸੀ, ਹੁਣ ਪਰਸੋਂ ਦਾ ਆ ਵੇਖੋ ਤੂੜੀ ਜਾਂਦੀ ਮੈਨੂੰ, ਜਿਹਨੇ ਇੱਦਾਂ ਪੱਠੇ ਤੂੜੀ ਖਾਣੇ ਨੂੰ ਦੁੱਧ ਤੇ ਆਉਣਾ ਹੀ ਆਉਣਾ।
ਅੱਛਾ। ਠੀਕ ਆ।
ਹਾਂਜੀ, ਬਾਰਾਂ ਹਜ਼ਾਰ ਦੀ ਦੇ ਦਾਂਗੇ।
ਹੁਣ ਬਾਰਾਂ ਹਜ਼ਾਰ ਦੀ ਦੇ ਦੋਗੇ? ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ, ਚਵਾਈ ਕਰਕੇ
ਤਸੱਲੀ ਕਰੇ ਬਸ ਬਸ। ਹਾਂ ਬਸ ਜਾਨੀ ਚੋਣ ਨਾਲ ਕੋਈ ਪਾਉਣ ਦੀ ਲੋੜ ਨਹੀਂ।
ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਜੀ।